ਹਾਂਜੀ, ਹੁਣ ਤੱਕ ਦੀ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਸੁਖਬੀਰ ਬਾਦਲ ਦੇ ਕਾਫਲੇ ਦਾ ਐਕਸੀਡੈਂਟ ਹੋ ਜਾਂਦਾ ਬਈ ਅੰਮ੍ਰਿਤਸਰ ਦੇ ਵਿੱਚ, ਤੇ ਹੁਣ ਦੋ ਗੱਡੀਆਂ ਨੁਕਸਾਨੀਆਂ ਜਾਂਦੀਆਂ, ਯਾਨੀ ਕਿ ਬੱਸ ਦੀ ਰਫ਼ਤਾਰ ਜ਼ਿਆਦਾ ਹੋਣ ਕਾਰਨ, ਜਿਹਦੇ ਵਿੱਚ ਏਅਰ ਬੈਗ ਖੁੱਲ੍ਹ ਜਾਂਦੇ ਆ ਗੱਡੀਆਂ ਦੇ, ਤੇ ਪਰ ਫਿਰ ਬਚਤ ਰਹਿ ਜਾਂਦੀ ਏਅਰ ਬੈਗ ਕਾਰਨ। ਅਗਰ ਜੇ ਏਅਰ ਬੈਗ ਨਾ ਹੁੰਦੇ, ਜਿਵੇਂ ਕਿ ਆਪਾਂ ਕਹਿ ਦਈਏ ਨਿਊ ਮਾਡਲ ਦੀਆਂ ਗੱਡੀਆਂ ਦੇ ਏਅਰ ਬੈਗ ਖੁੱਲ੍ਹ ਗਏ ਤੇ ਬਚਤ ਰਹਿ ਗਈ। ਤੇ ਪਰ ਹੁਣ ਕਈ ਇੱਕ ਮਾਮਲਾ ਸਾਹਮਣੇ ਆ ਗਿਆ ਇਸ ਐਕਸੀਡੈਂਟ ਨੂੰ ਲੈ ਕੇ ਵੀ ਕੀ ਗੱਲਬਾਤ ਹੋਈ ਆ, ਤੇ ਜਿਹੜੀ ਹੁਣ ਸਿਰਫ 10 ਕੁ ਮਿੰਟ ਹੋਏ ਆ ਵੀਡੀਓ ਆਈ ਨੂੰ, ਪਹਿਲਾਂ ਉਹ ਸਾਂਝੀ ਕਰ ਦਈਏ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਦੇ ਹਾਂ।
ਅੰਮ੍ਰਿਤਸਰ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋਇਆ ਸੁਖਬੀਰ ਸਿੰਘ ਬਾਦਲ ਦਾ ਕਾਫਲਾ। ਸੁਖਬੀਰ ਬਾਦਲ ਦੇ ਕਾਫਲੇ ਦੀਆਂ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਪੁਲਿਸ ਦੀ ਤੇਜ਼ ਰਫ਼ਤਾਰ ਬੱਸ ਨੇ ਦੋ ਗੱਡੀਆਂ ਨੂੰ ਟੱਕਰ ਮਾਰੀ ਹੈ। ਤੁਹਾਨੂੰ ਅਸੀਂ ਤਸਵੀਰਾਂ ਵੀ ਮੌਕੇ ਦੀਆਂ ਵਿਖਾ ਰਹੇ ਹਾਂ। ਗੱਡੀਆਂ ਨੂੰ ਕਾਫੀ ਨੁਕਸਾਨ ਪਹੁੰਚਿਆ, ਗੱਡੀਆਂ ਨੁਕਸਾਨੀਆਂ ਹੋਈਆਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਇਹ ਪੂਰਾ ਕਾਫਲਾ ਹੈ, ਕਿਉਂਕਿ ਅੱਗੇ ਨੂੰ ਵੱਲ ਵਧ ਰਿਹਾ ਸੀ, ਅੱਗੇ ਨੂੰ ਜਾ ਰਿਹਾ ਸੀਗਾ, ਤੇ ਇਸੇ ਦੌਰਾਨ ਹੀ ਪੁਲਿਸ ਦੀ ਤੇਜ਼ ਰਫ਼ਤਾਰ ਬੱਸ ਦੇ ਵੱਲੋਂ ਦੋ ਗੱਡੀਆਂ ਨੂੰ ਟੱਕਰ ਮਾਰੀ ਜਾਂਦੀ ਹੈ। ਔਰ ਟੱਕਰ ਕਿੰਨੀ ਜ਼ਬਰਦਸਤ ਹੁੰਦੀ ਹੈ ਕਿ ਗੱਡੀਆਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਇੱਕ ਗੱਡੀ ਦੀ ਪਿਛਲੀ ਸਾਈਡ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਅਗਲਾ ਹਿੱਸਾ ਵੀ ਫਾਰਚੂਨਰ ਗੱਡੀ ਦਾ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ। ਹਾਲਾਂਕਿ ਬਹੁਤ ਬਚਾਅ ਦੀ ਗੱਲ ਹੈ ਕਿ ਕਾਰਾਂ ਦੇ ਏਅਰ ਬੈਗ ਖੁੱਲਣ ਦੇ ਕਾਰਨ ਬਚਾਅ ਰਿਹਾ ਹੈ। ਹਾਦਸੇ ਦੇ ਵਿੱਚ ਪੁਲਿਸ ਮੁਲਾਜ਼ਮ ਜੋ ਕਿ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਅੰਮ੍ਰਿਤਸਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਹਾਦਸੇ ਦਾ ਸ਼ਿਕਾਰ ਹੋਇਆ। ਪੁਲਿਸ ਦੀ ਤੇਜ਼ ਰਫ਼ਤਾਰ ਬੱਸ ਦੇ ਵੱਲੋਂ ਦਰਅਸਲ ਦੋ ਗੱਡੀਆਂ ਨੂੰ ਟੱਕਰ ਮਾਰੀ ਗਈ। ਉਸ ਦੇ ਵਿੱਚ ਇੱਕ ਥਾਰ ਵਾਈਟ ਕਲਰ ਦੀ ਗੱਡੀ ਨਜ਼ਰ ਆ ਰਹੀ ਹੈ, ਉਸ ਨੂੰ ਨੁਕਸਾਨ ਪਹੁੰਚਿਆ ਹੈ। ਉਸ ਦੇ ਵੀ ਏਅਰ ਬੈਗ ਖੁੱਲੇ ਹੋਏ ਨਜ਼ਰ ਆ ਰਹੇ ਨੇ। ਏਅਰ ਬੈਗ ਖੁੱਲਣ ਦੇ ਕਾਰਨ ਬਹੁਤ ਬਚਾਅ ਰਿਹਾ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜ ਚੁੱਕੇ ਨੇ। ਅਮਿਤ, ਅੰਮ੍ਰਿਤਸਰ ਕਿਸ ਜਗ੍ਹਾ ਤੇ ਕਦੋਂ ਤੇ ਕਿਵੇਂ ਪੂਰਾ ਹਾਦਸਾ ਵਾਪਰਿਆ, ਤਾਜ਼ਾ ਜਾਣਕਾਰੀ ਕੀ ਹੈ?
ਬਿਲਕੁਲ ਪਰਮਿੰਦਰ, ਅੱਜ ਸੁਖਬੀਰ ਬਾਦਲ ਜਿਹੜੇ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਅਲੱਗ-ਅਲੱਗ ਪਿੰਡਾਂ ਦਾ ਦੌਰਾ ਕਰ ਰਹੇ ਸੀ ਅਤੇ ਕਿਸਾਨਾਂ ਨੂੰ ਜਿਨ੍ਹਾਂ ਦੇ ਹੜ੍ਹਾਂ ਦੇ ਵਿੱਚ ਜ਼ਮੀਨਾਂ ਖਰਾਬ ਹੋਈਆਂ ਵਾ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਮਿਲ ਰਹੇ ਸੀ। ਤੋਂ ਉਸ ਤੋਂ ਬਾਅਦ ਜਦੋਂ ਸੁਖਬੀਰ ਬਾਦਲ ਵਾਪਸ ਗਏ ਤੇ ਸੁਖਬੀਰ ਬਾਦਲ ਦੀ ਜਿਹੜੀ ਗੱਡੀ, ਜਿਹੜੀ ਪੁਲਿਸ ਵਾਲੇ ਜਿਹੜੇ ਬੈਠੇ ਹੁੰਦੇ ਆ, ਜਿਹੜੀ ਨਾਲ ਚੱਲਦੀ ਆ, ਉਹ ਇੱਕਦਮ ਅੱਗੋਂ ਬੱਸ ਜਿਹੜੀ ਆਉਣ ਦੀ ਵਜ੍ਹਾ ਨਾਲ ਬੱਸ ਦੇ ਜਿਹੜੀ ਵਿੱਚ ਵੱਜੀ ਹੈ ਤੇ ਜਿਸ ਦੇ ਵਿੱਚ ਪੁਲਿਸ ਜਿਹੜਾ ਇੰਸਪੈਕਟਰ ਡੀਐਸਪੀ ਜਿਹੜਾ ਇੰਦਰਜੀਤ ਸਿੰਘ ਬੈਠਾ ਸੀ ਤੇ ਨਾਲ ਉਸਦੇ ਨਾਲ ਦੋ ਹੋਰ ਮੁਲਾਜ਼ਮ ਬੈਠੇ ਸੀ, ਜਿਨ੍ਹਾਂ ਨੂੰ ਗੰਭੀਰ ਜਿਹੜੇ ਜ਼ਖਮੀ ਜ਼ਰੂਰ ਹੋਏ, ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਸੁਖਬੀਰ ਬਾਦਲ ਦਾ ਜਿਹੜਾ ਕਾਫਲਾ ਸੀ, ਕਾਫਲੇ ਨੂੰ ਅੱਗੇ ਦੇ ਲਈ ਰਵਾਨਾ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਮੁਲਾਜ਼ਮਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਜ਼ਰੂਰ ਕਰਵਾਇਆ ਗਿਆ ਤੇ ਜਾਂਚ ਜ਼ਰੂਰ ਪੁਲਿਸ ਦੇ ਮੌਕੇ ਤੇ ਪੁਲਿਸ ਪੁੱਜੀ ਹੈ, ਉਹਨਾਂ ਦੀ ਜਾਂਚ ਜ਼ਰੂਰ ਕੀਤੀ ਜਾ ਰਹੀ ਹੈ। ਪਰਵਿੰਦਰ।
ਹਾਂ, ਠੀਕ ਹੈ ਅਮਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੰਮ੍ਰਿਤਸਰ ਦੀਆਂ ਤਾਂ ਤੁਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਹਾਦਸੇ ਦਾ ਸ਼ਿਕਾਰ ਹੋਇਆ ਸੁਖਬੀਰ ਸਿੰਘ ਬਾਦਲ ਦਾ ਕਾਫਲਾ। ਸੁਖਬੀਰ ਬਾਦਲ ਦੇ ਕਾਫਲੇ ਦੀਆਂ ਗੱਡੀਆਂ ਦੀ ਟੱਕਰ ਹੋਈ ਹੈ। ਪੁਲਿਸ ਦੀ ਤੇਜ਼ ਰਫ਼ਤਾਰ ਬੱਸ ਨੇ ਦੋ ਗੱਡੀਆਂ ਨੂੰ ਟੱਕਰ ਮਾਰ ਦਿੱਤੀ। ਉਸ ਤੋਂ ਬਾਅਦ 'ਚ ਗੱਡੀਆਂ ਵੀ ਤਸਵੀਰਾਂ ਦੇ ਵਿੱਚ ਨੁਕਸਾਨੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਕਾਰਾਂ ਦੇ ਏਅਰ ਬੈਗ ਖੁੱਲਣ ਦੇ ਕਾਰਨ ਬਚਾਅ ਹੋਇਆ ਹੈ। ਹਾਦਸੇ ਦੇ ਵਿੱਚ ਪੁਲਿਸ ਮੁਲਾਜ਼ਮ ਜ਼ਖਮੀ ਦੱਸੇ ਜਾ ਰਹੇ ਨੇ।
ਹਾਂਜੀ, ਜਿਹੜੀ ਹੁਣ ਤੱਕ ਦੀ ਅਪਡੇਟ ਸੀ ਬਈ ਸੁਖਬੀਰ ਬਾਦਲ ਨੂੰ ਲੈ ਕੇ, ਜਿਹੜੀ ਕਿ ਅੰਮ੍ਰਿਤਸਰ ਦੇ ਵਿੱਚ ਇਹ ਤੇਜ਼ ਰਫ਼ਤਾਰ ਤੇ ਬੱਸ ਆਉਂਦੀ ਹੈ ਤੇ ਇਹ ਦੋ ਗੱਡੀਆਂ ਜਿਹੜਾ ਕਿ ਨੁਕਸਾਨ ਹੁੰਦਾ, ਫੋਰਚੂਨਰ ਤੇ ਇੱਕ ਥਾਰ ਗੱਡੀ ਦੱਸੀ ਜਾਂਦੀ ਆ, ਏਅਰ ਬੈਗ ਖੁੱਲ੍ਹਣ ਕਾਰਨ ਬਚਤ ਹੋ ਜਾਂਦੀ ਆ। ਪਰ ਹੁਣ ਦੱਸਣਾ ਇਹ ਬਣਦਾ ਇਹਨਾਂ ਦਾ ਵੀ ਜਿਹੜਾ ਕਿ ਹੜ੍ਹ ਆਉਣ ਕਾਰਨ ਕਿਸਾਨਾਂ ਕੋਲੇ ਜਿਹੜੇ ਇਹ ਦੌਰੇ ਕਰ ਰਹੇ ਜਾਂਦੇ ਹੈਗੇ ਹਨਾ, ਵੀ ਕੋਈ ਆਪਣੇ ਬੰਨਿਓ ਸਹੂਲਤ ਆ, ਜੋ ਵੀ ਆਪਣੇ ਬੰਨਿਓ ਜਿੰਨੀ ਵੀ ਮਦਦ ਕਰ ਰਹੇ ਆ ਕਿਸਾਨਾਂ ਦੀ, ਤੇ ਅਜਨਾਲਾ ਦੇ ਵਿੱਚ ਇਹ ਜਾ ਰਹੇ ਸੀ, ਅੰਮ੍ਰਿਤਸਰ ਦੇ ਵਿੱਚ ਰਾਸਤੇ 'ਚ ਇਹ ਐਕਸੀਡੈਂਟ ਹੋ ਜਾਂਦਾ ਕਾਰਨ ਬਈ ਉਹਨਾਂ ਦੇ ਨਾਲ ਜਿਹੜੇ ਪੁਲਿਸ ਅਫਸਰ ਆ ਉਹਨਾਂ ਦੇ ਵੀ ਸੱਟਾਂ ਵੱਜੀਆਂ। ਪਰ ਇਹ ਪੁਸ਼ਟੀ ਹਜੇ ਤੱਕ ਨਹੀਂ ਹੋਈ ਵੀ ਸੁਖਬੀਰ ਬਾਦਲ ਕਿਵੇਂ ਆ ਹਾਲੇ ਤੱਕ ਤਾਂ। ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਕਿਉਂਕਿ ਇਹ ਕਿਸਾਨਾਂ ਕੋਲੇ ਮਦਦ ਕਰਨ ਵਾਸਤੇ ਉਹਨਾਂ ਕੋਲੇ ਜਾਂਦੇ ਆ ਅਜਨਾਲਾ ਦੇ ਵਿੱਚ, ਤੇ ਪਰ ਅੰਮ੍ਰਿਤਸਰ ਦੇ ਵਿੱਚ ਇਹ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ ਤੇ ਬੱਸ ਆਉਂਦੀ ਆ ਤੇ ਫੋਰਚੂਨਰ ਗੱਡੀ ਤੇ ਇੱਕ ਥਾਰ ਗੱਡੀ ਬੈਕ ਖੁੱਲ੍ਹਣ ਦੇ ਕਾਰਨ ਬਚਤ ਰਹਿੰਦੀ ਹੈ। ਤੇ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਸੁਖਬੀਰ ਬਾਦਲ ਨੂੰ ਲੈ ਕੇ, ਕਿਉਂਕਿ ਜੇ ਆਪਾਂ ਗੱਲ ਕਰੀਏ ਬਈ ਜੇ ਆਪਾਂ ਆਮ ਐਕਸੀਡੈਂਟ ਹੁੰਦਾ ਤਾਂ ਉਹਨੂੰ ਐਕਸੀਡੈਂਟ ਸਮਝ ਸਕਦੇ ਹਾਂ, ਪਰ ਜੇ ਕਿਸੇ ਲੀਡਰ ਦਾ ਐਕਸੀਡੈਂਟ ਹੁੰਦਾ ਉਹਨੂੰ ਇਹ ਸੋਚ ਕੇ ਆਪਾਂ ਕਈ ਲੋਕਾਂ ਦਾ ਇਹ ਸੋਚਣਾ ਵੀ ਕਿਤੇ ਵਿਰੋਧੀ ਧਿਰ ਨੇ ਨਾ ਕਰਾਤਾ ਹੋਵੇ, ਕਿਉਂਕਿ ਇਹਦੇ ਵਿੱਚ ਹੁਣ ਆਪਾਂ ਕੋਈ ਪੁਸ਼ਟੀ ਨਹੀਂ ਹੋਈ ਹਾਲੇ ਤੱਕ। ਪਰ ਇਹ ਦੱਸਿਆ ਇਹ ਜਾਂਦਾ ਵੀ ਜਿਹੜੇ ਉਹਨਾਂ ਦੇ ਨਾਲ ਪੁਲਿਸ ਅਫਸਰ ਸੀ ਉਹਨਾਂ ਦੇ ਸੱਟਾਂ ਫੇਟਾਂ ਵੱਜੀਆਂ, ਤੇ ਹਜੇ ਤੱਕ ਇਹ ਵੀ ਪੁਸ਼ਟੀ ਨਹੀਂ ਹੋਈ ਸੁਖਬੀਰ ਬਾਦਲ ਕਿਵੇਂ। ਹਜੇ ਤੱਕ ਇਹ ਵੀਡੀਓ ਜਿਹਦੀ ਹੁਣ ਤੱਕ ਦੀ ਅਪਡੇਟ ਸੀ ਇਹ ਆ ਰਹੀਆਂ ਵੀ ਐਕਸੀਡੈਂਟ ਹੋਇਆ ਇਹਨਾਂ ਦਾ, ਸਿਰਫ ਇਹਨਾਂ ਦੀਆਂ ਗੱਡੀਆਂ ਦਿਖਾਈਆਂ ਜਾ ਰਹੀਆਂ ਉਹਦੇ ਵਿੱਚ। ਜੋ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।